ਹਾਂਜੀ, ਅੱਜ ਨਾ ਮੈਂ ਕਿਸੇ ਦੇ ਵੀਡੀਓ ਤੇ ਕਮੈਂਟ ਕਰ ਦਿੱਤਾ। ਪੰਜਾਬ ਦੀ ਵੀਡੀਓ ਸੀਗੀ, ਟੂਟੀ ਵਿੱਚੋਂ ਗੰਦਾ ਪਾਣੀ ਨਿਕਲ ਰਿਹਾ ਸੀ ਨਾ, ਤਾਂ it's really sad ਕਿ ਪੰਜਾਬ ਦਾ ਪਾਣੀ ਗੰਦਾ ਹੋ ਰਿਹਾ ਆ। ਤਾਂ ਪਰ ਮੈਂ ਉਹਦੇ ਤੇ ਉੱਦਾਂ ਹੀ ਕਮੈਂਟ ਕਰ ਦਿੱਤਾ ਕਿ ਫੈਕਟਰੀਆਂ ਦਾ ਬਣਿਆ ਨਹੀਂ ਖਾਣਾ ਚਾਹੀਦਾ ਜ਼ਿਆਦਾ ਨਾ, ਤਾਂ ਕੋਕ ਵਗੈਰਾ ਹੋ ਗਈਆਂ, ਇੱਦਾਂ ਦੀਆਂ ਚੀਜ਼ਾਂ, ਪਾਣੀ ਪੂਣੀ, ਇਹਦੇ ਨਾਲੋਂ ਸਾਫ਼ ਚੀਜ਼ਾਂ, ਲਾਈਕ ਫਰੈਸ਼ ਖਾਓ, ਹੈ ਨਾ। ਤਾਂ ਕਿਉਂਕਿ ਫੈਕਟਰੀਆਂ 'ਚ ਜਦੋਂ ਬਣਦਾ ਤਾਂ ਫੈਕਟਰੀਆਂ ਦੇ ਵਿੱਚ ਪਾਣੀ ਦੀ ਖਪਤ ਬਹੁਤ ਜ਼ਿਆਦਾ ਹੁੰਦੀ ਆ। ਮੈਂ ਫੈਕਟਰੀ 'ਚ ਕੰਮ ਕਰਦੀ ਹਾਂ ਤਾਂ ਮੈਨੂੰ ਪਤਾ ਆ ਕਿ ਕੋਈ ਵੀ ਚੀਜ਼ ਬਣਾਉਣ ਦੇ ਵਾਸਤੇ ਪਾਣੀ ਦੀ ਖਪਤ ਬਹੁਤ ਜ਼ਿਆਦਾ ਹੁੰਦੀ ਫੈਕਟਰੀ ਦੇ ਵਿੱਚ ਨਾ। ਤਾਂ ਇਸ ਲਈ ਨਾ, ਤਾਂ ਉਹ ਕਹਿੰਦੇ ਕਿ ਕਿਉਂ ਕੈਨੇਡਾ ਦੇ ਵਿੱਚ ਤੁਹਾਡੇ ਫੈਕਟਰੀਆਂ ਹੈ ਨਹੀਂ ਗੀਆਂ, ਤੁਸੀਂ ਉੱਥੇ ਇੱਦਾਂ ਦਾ ਗੰਦਾ ਪਾਣੀ ਪੀਂਦੇ ਆ? ਭਾਈ, ਕੈਨੇਡਾ ਦੀ ਤਾਂ ਪੰਜਾਬ ਦੀ ਡੈਮੋਗ੍ਰਾਫਿਕ, ਪੰਜਾਬ ਦੀ ਭੂਗੋਲ ਬਹੁਤ ਡਿਫਰੈਂਟ ਆ। ਕੈਨੇਡਾ ਦਾ ਪੂਰੇ ਦੇਸ਼ ਦੇ ਵਿੱਚ ਉਨੀ ਜਨਸੰਖਿਆ ਨਹੀਂ ਹੈਗੀ ਜਿੰਨੀ ਪੰਜਾਬ ਇਕੱਲੇ ਦੇ ਵਿੱਚ ਆ। ਇੱਥੇ ਦੇ ਲੋਕ ਪਹਿਲਾਂ ਤਾਂ, ਲਾਈਕ, ਇੱਥੇ ਦਾ ਲਾਈਫ ਸਟਾਈਲ ਸਿਰਫ 200 ਸਾਲ ਹੋਏ ਆ ਇੱਥੇ ਲੋਕਾਂ ਨੂੰ ਇਸ ਤਰੀਕੇ ਦੇ ਨਾਲ ਵੱਸਦਿਆਂ, ਉਹ ਵੀ ਇਸ ਜੋੜ ਤੇ ਕਿ ਘਰ ਗਰਮ ਕਰਨ ਦੇ ਤਰੀਕੇ ਮਿਲ ਗਏ ਆ ਸਾਇੰਸ ਦੇ ਹਿਸਾਬ ਦੇ ਨਾਲ। ਜੇ ਘਰ ਗਰਮ ਕਰਨ ਦੇ ਤਰੀਕੇ ਨਾ ਹੁੰਦੇ ਨਾ, ਤਾਂ ਕੈਨੇਡਾ ਦੇ ਵਿੱਚ ਇਸ ਤਰ੍ਹਾਂ ਨਾਲ ਵਸੋਂ ਨਹੀਂ ਸੀ ਹੋਣੀ ਇੰਨੀ ਵੀ। ਉੱਤੋਂ ਕੈਨੇਡਾ ਦਾ ਪਾਣੀ ਜਿਹੜਾ ਸਾਡਾ ਟੋਰਾਂਟੋ ਦੇ ਵਿੱਚ ਆ ਨਾ, ਇੱਥੇ ਨੇੜੇ ਝੀਲਾਂ ਬਹੁਤ ਆ। ਫਰੈਸ਼ ਵਾਟਰ ਦੀ ਸਪਲਾਈ ਕੈਨੇਡਾ ਦੇ ਵਿੱਚ ਦੁਨੀਆ ਦੇ ਵਿੱਚ ਸਭ ਤੋਂ ਜ਼ਿਆਦਾ ਆ, ਜਿਸ ਹਿਸਾਬ ਨਾਲ ਬਣਿਆ ਆ ਨਾ। ਤਾਂ ਉਹ ਇਸ ਲਈ ਨਾ ਇਹ ਸਾਡਾ ਪਾਣੀ, ਝੀਲ ਦਾ ਪਾਣੀ ਸਾਫ਼ ਹੋ ਕੇ ਆਉਂਦਾ ਆ, ਤਾਂ ਵਾਟਰ ਟਰੀਟਮੈਂਟ ਦੇ ਪਲਾਂਟ ਦੇ ਥਰੂ ਨਾ। ਤਾਂ ਉੱਤੋਂ ਕੈਨੇਡਾ ਵਾਲਿਆਂ ਦੀ ਫੈਕਟਰੀਆਂ ਦੀ ਖਾਣਾ ਖਾਣਾ ਸਾਡੀ ਮਜਬੂਰੀ ਆ। ਸਾਡਾ ਮੋਸਟਲੀ ਫੈਕਟਰੀਆਂ ਕੈਨੇਡਾ ਦੇ ਵਿੱਚ ਹੈ ਨਹੀਂ ਜ਼ਿਆਦਾ, ਕਿਉਂਕਿ ਸਾਡਾ ਸਾਰਾ ਬਣਿਆ ਸਮਾਨ ਇੱਥੋਂ ਚੀਨ ਜਾਂ ਭਾਰਤ ਤੋਂ ਆਉਂਦਾ ਆ, ਜਾਂ ਬਾਕੀ ਬੰਗਲਾਦੇਸ਼ ਹੋ ਗਏ, ਇਹਨਾਂ ਕੰਟਰੀਜ਼ ਦੇ ਵਿੱਚੋਂ। ਕੈਨੇਡਾ ਦੇ ਵਿੱਚ ਬਹੁਤ ਘੱਟ ਚੀਜ਼ਾਂ ਬਣਦੀਆਂ। 1990 ਤੋਂ ਪਹਿਲਾਂ ਨਾ ਇਹਨਾਂ ਨੇ ਇਹ ਮੈਕਸੀਕੋ ਵਗੈਰਾ ਭੇਜ ਦਿੱਤੀਆਂ ਸੀ ਆਪਣੀਆਂ ਫੈਕਟਰੀਆਂ ਜਾਂ ਚੀਨ ਵਗੈਰਾ ਦੇ ਵਿੱਚ ਨਾ। ਤਾਂ ਫਿਰ ਦੂਸਰੇ ਨੰਬਰ ਤੇ ਫੈਕਟਰੀਆਂ, ਇੱਕ ਫੈਕਟਰੀਆਂ ਘੱਟ ਆ, ਦੂਸਰੇ ਨੰਬਰ ਤੇ ਇੱਥੇ ਪਾਣੀ ਦੀ ਖਪਤ ਬਹੁਤ ਘੱਟ ਆ ਕਿਉਂਕਿ ਜਨਸੰਖਿਆ ਘੱਟ ਆ। ਤੀਸਰੇ ਨੰਬਰ ਤੇ ਕੈਨੇਡਾ ਦੀ ਫੈਕਟਰੀਆਂ ਦਾ ਖਾਣਾ ਖਾਣਾ ਕੈਨੇਡਾ ਵਾਲਿਆਂ ਦੀ ਮਜਬੂਰੀ ਆ, ਕਿਉਂਕਿ ਇੱਥੇ 8 ਮਹੀਨੇ ਕੁਛ ਉੱਗਦਾ ਹੀ ਨਹੀਂ ਆ, 8 ਮਹੀਨੇ ਠੰਡ ਰਹਿੰਦੀ ਆ। ਤਾਂ ਸਾਡਾ ਖਾਣਾ, ਸਾਡੇ ਸਾਰੀਆਂ ਸਬਜ਼ੀਆਂ, ਕਹਿ ਲਓ ਸਤੰਬਰ ਅਕਤੂਬਰ ਤੋਂ ਲੱਗ ਕੇ ਸਾਰਾ ਕੈਲੀਫੋਰਨੀਆ ਵੱਲੋਂ ਆਉਂਦੀਆਂ ਆ, ਇੱਧਰੋਂ ਮੈਕਸੀਕੋ, ਬ੍ਰਾਜ਼ੀਲ ਵਗੈਰਾ ਵੱਲੋਂ ਆਉਂਦੀਆਂ ਆ। ਸਾਡੀ ਮਜਬੂਰੀ ਆ, ਇੱਥੇ ਕੁਛ ਉੱਗਦਾ ਨਹੀਂ ਹੈਗਾ। ਜੇ ਕੈਨੇਡਾ ਇਸ ਵੇਲੇ ਅਮੀਰ ਆ ਨਾ, ਤਾਂ ਸਿਰਫ ਇੱਕ ਕਾਰਨ ਕਰਕੇ ਆ ਕਿ ਇੱਥੇ ਦੇ ਨੈਚੁਰਲ ਰਿਸੋਰਸਿਸ ਵੀ ਬਹੁਤ ਜ਼ਿਆਦਾ ਆ, ਤਾਂ ਉਹ ਹਾਲੇ ਤੱਕਰ ਇੰਨੀ ਕਰਪਸ਼ਨ ਵਗੈਰਾ ਵੀ ਘੱਟ ਰਹੀ ਆ, ਤਾਂ ਇਸ ਲਈ ਲੋਕੀ ਖਾਂਦੇ ਨਹੀਂ ਆ। ਤੇ ਲੋਕੀ ਜਿਹੜੇ ਕੰਮ ਕਰਦੇ ਆ ਨਾ, ਤਾਂ ਉਹਨਾਂ ਨੂੰ ਉਹਨਾਂ ਦੀ ਮਿਹਨਤ ਦਾ ਮੁੱਲ ਥੋੜ੍ਹਾ ਠੀਕ ਮਿਲਦਾ ਆ ਨਾ। ਥੋੜ੍ਹੇ ਜਿਹੇ ਰੂਲਸ ਦਾ ਹਾਲੇ ਸਿਸਟਮ ਬਣਿਆ ਆ, ਪਰ ਜਿਵੇਂ ਜਿਵੇਂ ਨਵੇਂ ਲੋਕ ਹੋਰਾਂ ਦੇਸ਼ਾਂ 'ਚੋਂ ਆਈ ਜਾਂਦੇ, ਜਿਨ੍ਹਾਂ ਨੇ ਖਰਾਬ ਸਿਸਟਮ ਦੇਖਿਆ, ਉਹ ਇੱਥੇ ਦਾ ਸਿਸਟਮ ਵੀ ਵਿਗਾੜੀ ਜਾਂਦੇ ਆ। ਇਸ ਲਈ ਕਹਿ ਨਹੀਂ ਸਕਦੇ ਕਿ ਕੈਨੇਡਾ ਦਾ ਸਿਸਟਮ ਕਿੰਨੀ ਕੁ ਦੇਰ ਵਧੀਆ ਰਹੂਗਾ ਨਾ। ਹਾਂਜੀ, thank you.